ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਮੇਰਾ ਨਾਮ ਮਨਦੀਪ ਕੌਰ ਔਲਖ ਹੈ। ਹੁਣ ਮੈਂ ਤੁਹਾਨੂੰ Kartar Singh Aulakh ਦੁਆਰਾ ਲਿਖੀ ਗਈ ਕਿਤਾਬ ਰਾਈ ਦੇ ਪਹਾੜ ਦਾ ਸੱਚ ਭਾਗ ਪਹਿਲਾ ਦੀ ਅਗਲੀ ਕਿਸ਼ਤ ਸੁਣਾਉਣ ਜਾ ਰਹੀ ਹਾਂ। ਜੇਕਰ ਇਹਨਾਂ ਸੂਫੀ ਸੰਤਾਂ ਜਾਂ ਪੀਰ ਪੈਗੰਬਰਾਂ ਦੁਆਰਾ ਲਿਖੀਆਂ ਕਥਾਵਾਂ ਜਾਂ ਫਹਿਰਿਸਤ ਨੂੰ ਪੜ੍ਹਿਆ ਜਾਵੇ ਤਾਂ ਪਰਮਾਤਮਾ ਦੇ ਕੁੱਲ ਸੌ ਨਾਮ ਹਨ। ਇਹਨਾਂ ਵਿੱਚੋਂ ਅੱਖਰਾਂ ਨਾਲ ਪਰੋਏ ਹੋਏ ਸ਼ਬਦਾਂ ਨਾਲ ਪੁਕਾਰੇ ਨਾਵਾਂ ਦੀ ਗਿਣਤੀ ਨੜਿਨਵੇਂ ਹੈ ਤੇ ਸੌਵੇਂ ਨਾਮ ਦਾ ਜ਼ਿਕਰ ਨਹੀਂ ਕੀਤਾ ਹੋਇਆ। ਇਹ ਨੜਿਨਵੇਂ ਨਾਮ ਪਰਮਾਤਮਾ ਦੇ ਸਿਰਫ ਕਾਮ ਚਲਾਊ ਹਨ। ਇਹਨਾਂ ਨਾਵਾਂ ਨਾਲ ਪਰਮਾਤਮਾ ਦੇ ਅਦਭੁਤ ਗੁਣਾਂ ਨਾਲ ਪ੍ਰੇਮ, ਸੱਤ, ਚੇਤਨਾ ਤੇ ਪ੍ਰਸ਼ੰਸਾ ਕੀਤੀ ਗਈ ਹੈ। ਜੇਕਰ ਇਹਨਾਂ ਨਾਵਾਂ ਨਾਲ ਪਰਮਾਤਮਾ ਨੂੰ ਕੋਈ ਮਨੁੱਖ ਜਾਂ ਧਰਮੀ ਪੁਕਾਰਦਾ ਹੈ ਤਾਂ ਸਮਝ ਲਵੋ ਕਿ ਉਸ ਆਦਮੀ ਨੇ ਆਪਣਾ ਅਲੱਗ ਪਰਮਾਤਮਾ ਮੰਨ ਲਿਆ ਹੈ ਤੇ ਉਸ ਨਾਮ ਨਾਲ ਉਸ ਪਰਮਾਤਮਾ ਦੀ ਪੂਜਾ ਕਰ ਰਿਹਾ ਹੈ। ਜਿਸ ਤਰ੍ਹਾਂ ਕੋਈ ਮਨੁੱਖ ਆਪਣਾ ਨਵਾਂ ਘਰ ਬਣਾਉਂਦਾ ਹੈ, ਬਣਨ ਤੋਂ ਬਾਅਦ ਉਸ ਘਰ ਦਾ ਮਾਲਕ ਬਣ ਜਾਂਦਾ ਹੈ ਅਤੇ ਉਸ ਵਿੱਚ ਰਹਿਣ ਲੱਗ ਪੈਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਨੂੰ ਕਿਸੇ ਵੀ ਆਪਣੇ ਨਾਮ ਨਾਲ ਪੁਕਾਰ ਕਰ ਆਪਣਾ ਵੱਖਰਾ ਪਰਮਾਤਮਾ ਸਮਝ ਲੈਂਦਾ ਹੈ। ਇਸ ਤਰ੍ਹਾਂ ਕਰਨ ਨਾਲ ਪਰਮਾਤਮਾ ਨੂੰ ਨੜਿਨਵੇਂ ਵੱਖਰੇ ਵੱਖਰੇ ਹਿੱਸਿਆਂ ਵਿੱਚ ਵੰਡਿਆ ਜਾਵੇਗਾ। ਜੇਕਰ ਅਸੀਂ ਪਰਮਾਤਮਾ ਨੂੰ ਕਿਸੇ ਨਾਮ ਨਾਲ ਪੁਕਾਰਾਂਗੇ ਤਾਂ ਉਹ ਗਲਤ ਹੋਵੇਗਾ। ਇਸ ਕਰਕੇ ਜੇ ਅਸੀਂ ਪੂਰੇ ਪਰਮਾਤਮਾ ਨੂੰ ਪੁਕਾਰਨਾ ਹੋਵੇ ਤਾਂ ਉਸ ਦਾ ਕੋਈ ਨਾਮ ਨਹੀਂ ਹੈ। ਜਿਵੇਂ ਸੂਫੀ ਸੰਤਾਂ ਨੇ ਆਪਣੀਆਂ ਕਥਾਵਾਂ ਦੇ ਸੌਵੇਂ ਨਾਮ ਵਿੱਚ ਪਰਮਾਤਮਾ ਨੂੰ ਕੋਈ ਨਾਮ ਨਹੀਂ ਦਿੱਤਾ, ਕਿਉਂਕਿ ਅਸਲ ਵਿੱਚ ਸੌਵਾਂ ਨਾਮ ਹੀ ਪੂਰੇ ਪਰਮਾਤਮਾ ਦਾ ਨਾਮ ਹੈ। ਪਰਮਾਤਮਾ ਦੇ ਨਾਮ ਨੂੰ ਪੜ੍ਹਨ ਵਾਸਤੇ ਕੋਰੇ ਕਾਗਜ਼ ਨੂੰ ਪੜ੍ਹਨਾ ਪਵੇਗਾ, ਜਿਸ ਉੱਪਰ ਕਿਸੇ ਵੀ ਸ਼ਬਦ ਦੀ ਵਰਤੋਂ ਨਹੀਂ ਕੀਤੀ ਹੋਵੇਗੀ। ਪਰਮਾਤਮਾ ਦਾ ਨਾਮ ਸ਼ਬਦਾਂ ਤੋਂ ਉੱਪਰ ਹੈ। ਗੁਰਬਾਣੀ ਵਿੱਚ ਵੀ ਬਾਰ-ਬਾਰ ਨਾਮ ਦਾ ਜ਼ਿਕਰ ਆਉਂਦਾ ਹੈ। ਇਹੀ ਨਾਮ ਹੀ ਪਰਮਾਤਮਾ ਦਾ ਅਸਲ ਨਾਮ ਹੈ। ਇਸ ਦੀ ਪ੍ਰਾਪਤੀ ਸ੍ਰਿਸ਼ਟੀ ਤੇ ਬ੍ਰਹਿਮੰਡ ਵਿੱਚ ਜਰੇ-ਜਰੇ ਵਿੱਚ ਹੋ ਸਕਦੀ ਹੈ। ਉਸ ਪਰਮਾਤਮਾ ਨੂੰ ਮਿਲਣ ਵਾਸਤੇ ਰਸਤਾ ਦੋ ਤਰਫ ਜਾਂਦਾ ਹੈ। ਜਿਸ ਤਰ੍ਹਾਂ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਹਨ, ਉਸੇ ਤਰ੍ਹਾਂ ਹਰ ਮਨੁੱਖ ਦੇ ਸਰੀਰ ਤੋਂ ਦੋ ਰਸਤੇ ਨਿਕਲਦੇ ਹਨ। ਇੱਕ ਰਸਤਾ ਮਨੁੱਖ ਦੇ ਸਾਹਮਣੇ ਨੂੰ ਜਾਂਦਾ ਹੈ ਤੇ ਦੂਸਰਾ ਮਨੁੱਖ ਦੇ ਸਰੀਰ ਵੱਲ ਨੂੰ ਜਾਂਦਾ ਹੈ, ਮਤਲਬ ਪਿੱਛੇ ਨੂੰ। ਹੁਣ ਮਨੁੱਖ ਨੇ ਚੁਣਨਾ ਹੈ ਕਿ ਉਸਨੇ ਕਿਹੜੇ ਰਸਤੇ ਉੱਪਰ ਚੱਲਣਾ ਹੈ। ਜੇਕਰ ਮਨੁੱਖ ਨੇ ਸਾਹਮਣੇ ਵਾਲੇ ਰਸਤੇ ਨੂੰ ਚੁਣਨਾ ਹੈ ਤਾਂ ਅਨੇਕਾਂ ਜਨਮ ਬੀਤ ਜਾਣ ਤੋਂ ਬਾਅਦ ਵੀ ਕੁਝ ਪ੍ਰਾਪਤ ਨਹੀਂ ਹੋਵੇਗਾ। ਸਿਰਫ ਜਿਸ ਤਰ੍ਹਾਂ ਕਹਿੰਦੇ ਹਨ ਕਿ ਖੱਜਲ ਖੁਆਰੀ ਹੀ ਹਾਸਲ ਹੋਣੀ ਹੈ, ਕਿਸੇ ਮੰਜ਼ਿਲ ਦੀ ਪ੍ਰਾਪਤੀ ਨਹੀਂ ਹੋਵੇਗੀ। ਪਰ ਜੇਕਰ ਸਮਝਦਾਰ ਮਨੁੱਖ ਆਪਣੇ ਸਰੀਰ ਵਾਲਾ ਜਾਂ ਪਿੱਛੇ ਵਾਲਾ ਰਸਤਾ ਚੁਣ ਲੈਂਦਾ ਹੈ ਤਾਂ ਸਿਰਫ ਪ੍ਰੇਮ, ਪ੍ਰੀਤ ਅਤੇ ਲਗਨ ਦੀ ਜ਼ਰੂਰਤ ਹੈ। ਮੰਜ਼ਿਲ ਦੂਰ ਨਹੀਂ ਹੈ, ਜਿਸ ਨੂੰ ਪ੍ਰਾਪਤ ਕਰਨ ਵਾਸਤੇ ਲੰਮੇ ਸਫ਼ਰ ਜਾਂ ਲੰਮੇ ਟਾਈਮ ਦੀ ਜ਼ਰੂਰਤ ਨਹੀਂ ਹੈ।
ਪ੍ਰੀਤ ਦਾ ਭੁੱਖਾ ਬਗੈਰ ਕਿਸੇ ਨਾਮ ਦੇ ਤੁਹਾਡੇ ਸਵਾਸ ਕਦੇ ਅੰਦਰ ਤੇ ਕਦੇ ਬਾਹਰ ਕੱਢ ਰਿਹਾ ਹੈ ਅਤੇ ਤੁਹਾਡੀ ਹਰ ਵਕਤ ਚੌਕੀਦਾਰੀ ਕਰ ਰਿਹਾ ਹੈ। ਤੁਹਾਡੇ ਸੁੱਤੇ ਪਿਆਂ ਵੀ ਤੁਹਾਡੀ ਰੱਖਿਆ ਤੇ ਤੁਹਾਨੂੰ ਸਵਾਸ ਦਵਾ ਰਿਹਾ ਹੈ ਤੇ ਆਪਣੀ ਬੜੀ ਅੱਛੀ ਖੂਬੀ ਨਾਲ ਜ਼ਿੰਮੇਵਾਰੀ ਨਿਭਾ ਰਿਹਾ ਹੈ ਤੇ ਕਦੇ ਭੁੱਲਦਾ ਨਹੀਂ ਹੈ। ਇਸ ਸ੍ਰਿਸ਼ਟੀ ਤੇ ਇਸ ਬ੍ਰਹਿਮੰਡ ਉੱਪਰ ਸਿਰਫ ਇੱਕ ਹੀ ਹੈ ਜੋ ਆਪਣੇ ਫਰਜ਼ ਭੁੱਲਦਾ ਨਹੀਂ ਹੈ, ਬਾਕੀ ਸਭ ਬਹੁਤ ਵੱਡੇ ਭੁਲੱਕੜ ਹਨ ਜਿਨ੍ਹਾਂ ਨਾਲ ਇਹ ਧਰਤੀ ਭਰੀ ਹੋਈ ਹੈ। ਇੱਕ ਭੁਲੱਕੜ ਉਹ ਹੁੰਦਾ ਹੈ ਜਿਸ ਨੂੰ ਕਿਸੇ ਵੱਡੇ ਵਡੇਰੇ ਨੇ ਨਾ ਦੱਸਿਆ ਹੋਵੇ ਜਾਂ ਆਪਣੀ ਉਸ ਮਨੁੱਖ ਦੀ ਬੁੱਧੀ ਪੂਰੀ ਤਰ੍ਹਾਂ ਕੰਮ ਨਾ ਕਰਦੀ ਹੋਵੇ। ਅਸੀਂ ਕਹਿ ਸਕਦੇ ਹਾਂ ਕਿ ਉਸ ਦੀ ਮਾਨਸਿਕ ਕਮਜ਼ੋਰੀ ਹੈ ਜਾਂ ਉਸ ਨੂੰ ਸਮਝ ਨਹੀਂ ਹੈ। ਪਰ ਦੂਜੇ ਪਾਸੇ ਉਹ ਮਨੁੱਖ ਹਨ ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਘੱਟੋ ਘੱਟ ਤਿੰਨ ਸਦੀਆਂ ਲਗਾ ਦਿੱਤੀਆਂ ਦੱਸਣ ਅਤੇ ਸਮਝਾਉਣ ਵਾਸਤੇ, ਤੇ ਇੱਥੇ ਬਸ ਨਹੀਂ, ਉਸ ਤੋਂ ਬਾਅਦ ਵੀ ਉਹਨਾਂ ਨੇ ਸਮਝਿਆ ਕਿ ਇਹ ਦੁਨੀਆ ਵੱਡੀ ਭੁਲੱਕੜ ਹੈ, ਫਿਰ ਭੁੱਲ ਨਾ ਜਾਵੇ। ਇਸ ਕਰਕੇ ਉਹਨਾਂ ਵੱਲੋਂ ਇੱਕ ਐਸੇ ਗੁਰੂ ਦੀ ਸਥਾਪਨਾ ਕੀਤੀ ਕਿ ਜਿਸ ਕੋਲ ਬੈਠਣ ਤੇ ਉਸ ਨਾਲ ਗੱਲਬਾਤ ਕਰਕੇ ਮਨੁੱਖ ਨੂੰ ਯਾਦ ਆ ਜਾਵੇ ਕਿ ਸਾਡੇ ਵੱਡੇ ਵਡੇਰੇ ਸਾਨੂੰ ਕੀ ਸਿੱਖਿਆ ਦੇ ਕਰ ਗਏ ਸਨ। ਪਰ ਬੜੇ ਅਫਸੋਸ ਨਾਲ ਲਿਖਣਾ ਪੈ ਰਿਹਾ ਹੈ ਕਿ ਉਹਨਾਂ ਦੀ ਲੰਮੇ ਸਮੇਂ ਦੀ ਸਖਤ ਮਿਹਨਤ ਨੂੰ ਫਲ ਲੱਗਣੇ ਤਾਂ ਦੂਰ ਦੀ ਗੱਲ ਹੈ, ਅਜੇ ਫੁੱਲ ਵੀ ਨਹੀਂ ਲੱਗੇ। ਜਿਹੜੇ ਹਰੇ ਪੱਤੇ ਲੱਗੇ ਸਨ ਉਹ ਵੀ ਕੁਮਲਾ ਗਏ ਹਨ। ਸਿੱਖ ਜਗਤ ਦੀ ਗੱਲ ਚੱਲ ਰਹੀ ਹੈ, ਜਿਸ ਦੇ ਵੱਡੇ ਵਡੇਰਿਆਂ ਨੇ ਬਗੀਚੇ ਨੂੰ ਕਈ ਸਦੀਆਂ ਲੱਗ ਗਈਆਂ ਹਰਿਆ ਭਰਿਆ ਤੇ ਰੰਗ ਬਰੰਗੇ ਫੁੱਲਾਂ ਨਾਲ ਸਜਾ ਕਰ ਸਿੱਖ ਜਗਤ ਦੇ ਹਵਾਲੇ ਕੀਤਾ ਸੀ। ਉੱਨੀਵੀਂ ਅਤੇ ਵੀਹਵੀਂ ਸਦੀ ਦੇ ਸਿੱਖ ਜਗਤ ਨੇ ਇਸ ਬਗੀਚੇ ਨੂੰ ਸੰਭਾਲਣ ਦੀ ਜਗ੍ਹਾ ਇਸ ਨੂੰ ਆਸਤਾ ਆਸਤਾ ਆਪਣੀ ਕਮਜ਼ੋਰ ਮਾਨਸਿਕਤਾ ਕਰਕੇ ਇਸ ਨੂੰ ਖਾਣਾ ਜਾਂ ਖਤਮ ਕਰਨ ਵਿੱਚ ਲੱਗ ਗਏ ਹਨ। ਇਹਨਾਂ ਦੇ ਵੱਡੇ ਵਡੇਰਿਆਂ ਨੇ ਤਾਂ ਆਪਣੇ ਇਸ ਬਗੀਚੇ ਨੂੰ ਪ੍ਰਫੁੱਲਤ ਕੀਤਾ ਸੀ ਅਤੇ ਦੂਸਰਿਆਂ ਦੇ ਬਗੀਚੇ ਦਾ ਵੀ ਸਾਂਭ ਸੰਭਾਲ ਦਾ ਜ਼ਿੰਮਾ ਆਪਣੇ ਉੱਪਰ ਲਿਆ ਸੀ ਜਾਂ ਆਪਣਾ ਕਰਤੱਵ ਸਮਝਿਆ ਸੀ, ਕਿਉਂਕਿ ਉਹਨਾਂ ਦੀ ਵਿਸ਼ਾਲ ਉੱਚੀ ਸੋਚ ਕਰਕੇ ਆਪਣੇ ਤੇ ਪਰਾਏ ਵਿੱਚ ਕੋਈ ਅੰਤਰ ਜਾਂ ਫਰਕ ਨਹੀਂ ਸੀ ਦਿਖਦਾ। ਇਸ ਲਈ ਉਹਨਾਂ ਨੇ ਆਪਣੀ ਵਿਸ਼ਾਲ ਅਰਦਾਸ ਵਿੱਚ ਵੀ ਸਰਬੱਤ ਦੇ ਭਲੇ ਤੇ ਹਰੇਕ ਮਨੁੱਖ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਸੀ। ਅੱਜ ਦੇ ਸਿੱਖ ਜਗਤ ਵਿੱਚ ਅਰਦਾਸ ਵਿੱਚ ਸਰਬੱਤ ਦੇ ਭਲੇ ਦਾ ਜ਼ਿਕਰ ਤਾਂ ਚੱਲਦਾ ਹੈ, ਜੋ ਸਦੀਆਂ ਤੋਂ ਚੱਲਦਾ ਆ ਰਿਹਾ ਹੈ, ਪਰ ਅਮਲ ਕਰਨ ਤੋਂ ਉੱਪਰ ਉੱਠ ਕਰ ਸਰਬੱਤ ਦੇ ਭਲੇ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਤਾਂ ਇੱਕ ਚਾਰ ਦੀਵਾਰੀ ਵਿੱਚ ਰਹਿਣ ਵਾਲੇ ਇੱਕ ਮਾਪਿਆਂ ਦੇ ਜਾਏ ਇੱਕ ਦੂਜੇ ਦੀ ਮਦਦ ਕਰਨ ਜਾਂ ਉਹਨਾਂ ਦੀ ਗੱਲਬਾਤ ਰਾਹੀਂ ਹੀ ਝੂਠਾ ਮੂਠਾ ਭਲਾ ਕਰਨ ਦੀ ਬਜਾਏ ਇੱਕ ਦੂਜੇ ਦੇ ਬੁਰੇ ਜਾਂ ਮਾੜੇ ਭਲੇ ਦੀ ਕਾਮਨਾ ਕਰਦੇ ਹਨ। ਤੇ ਇੱਥੇ ਹੀ ਬਸ ਨਹੀਂ, ਇਹ ਤਾਂ ਇੱਕ ਦੂਜੇ ਨੂੰ ਨੁਕਸਾਨ ਪਹੁੰਚਾ ਕੇ ਖੁਸ਼ੀ ਮਹਿਸੂਸ ਕਰਦੇ ਹਨ। ਜਾਂ ਕਿਸੇ ਭੈਣ ਭਰਾ ਦੇ ਘਰ ਵਿੱਚ ਆਰਥਿਕ ਜਾਂ ਕੋਈ ਸਰੀਰਕ ਪਰੇਸ਼ਾਨੀ ਆ ਜਾਵੇ ਤਾਂ ਮਨ ਵਿੱਚ ਬਹੁਤ ਖੁਸ਼ ਹੁੰਦੇ ਹਨ। ਇੱਕ ਦੂਜੇ ਦੀ ਖੁਸ਼ੀ ਇਹਨਾਂ ਕੋ ਲੋਕਾਂ ਕੋਲੋਂ ਦੇਖੀ ਸੁਣੀ ਨਹੀਂ ਜਾਂਦੀ।
ਅੱਜ ਕੱਲ੍ਹ ਤਾਂ ਇਹਨਾਂ ਲੋਕਾਂ ਨੇ ਹੱਦ ਪਾਰ ਕਰ ਦਿੱਤੀ ਹੈ ਕਿ ਆਪਣੇ ਆਪਣੇ ਸਵਾਰਥ ਵਾਸਤੇ ਆਪਣੇ ਭੈਣਾਂ ਭਰਾਵਾਂ ਦੇ ਖੂਨ ਦੇ ਪਿਆਸੇ ਹੋ ਗਏ ਹਨ ਅਤੇ ਕਈਆਂ ਬਦਨਸੀਬ ਭਰਾਵਾਂ ਨੇ ਆਪਣੇ ਹੀ ਖੂਨ ਨਾਲ ਪਿਆਸ ਵੀ ਮਿਟਾ ਲਈ ਹੈ। ਸਿਆਣੇ ਕਹਿੰਦੇ ਹਨ ਕਿ ਜਿਸ ਖੇਤ ਜਾਂ ਫਸਲ ਨੂੰ ਬਚਾਉਣ ਵਾਸਤੇ ਵਾੜ ਲਗਾਈ ਸੀ ਕਿ ਫਸਲ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਪਰ ਜੇਕਰ ਫਸਲ ਨੂੰ ਬਚਾਉਣ ਵਾਲੀ ਜਾਂ ਰੱਖਿਆ ਕਰਨ ਵਾਲੀ ਵਾੜ ਹੀ ਫਸਲ ਨੂੰ ਖਾਣ ਲੱਗ ਜਾਵੇ ਤਾਂ ਉਸ ਕੋਲੋਂ ਫਸਲ ਨੂੰ ਕੋਈ ਬਚਾ ਨਹੀਂ ਸਕਦਾ। ਇਹੋ ਜਿਹੀ ਵਾੜ ਵਰਗੀ ਅੱਜ ਹਰ ਇੱਕ ਸਿੱਖ ਪਰਿਵਾਰ ਦੇ ਘਰਾਂ ਦੀ ਹਾਲਤ ਹੋਈ ਜਾ ਰਹੀ ਹੈ, ਕਿਉਂਕਿ ਖੂਨ ਦੇ ਰਿਸ਼ਤਿਆਂ ਦਾ ਭਰੋਸਾ ਲੋਕਾਂ ਦੇ ਮਨਾਂ ਤੋਂ ਉੱਠਦਾ ਜਾ ਰਿਹਾ ਹੈ। ਜੇਕਰ ਕੋਈ ਘਰ ਇਹਨਾਂ ਹਾਲਾਤਾਂ ਤੋਂ ਬਚਿਆ ਹੈ ਤਾਂ ਮੈਂ ਇਹੀ ਕਹਾਂਗਾ ਕਿ ਉਸ ਸੁਭਾਗੇ ਘਰ ਉੱਪਰ ਉਸ ਵਾਹਿਗੁਰੂ ਪਰਮਾਤਮਾ ਜੀ ਦੀ ਅਪਾਰ ਕਿਰਪਾ ਹੋ ਰਹੀ ਹੈ। ਪੁਰਾਣੇ ਜਾਂ ਮੌਜੂਦਾ ਹਰ ਧਰਮ ਦੇ ਠੇਕੇਦਾਰ ਨਾ ਤਾਂ ਆਪ ਸਿੱਧੇ ਮਾਰਗ ਉੱਪਰ ਚੱਲੇ ਤੇ ਨਾ ਹੀ ਬਾਕੀ ਜਨਤਾ ਨੂੰ ਕੁਝ ਸਿਖਾ ਸਕੇ, ਕਿਉਂਕਿ ਪੁਰਾਣੀਆਂ ਪਰੰਪਰਾਵਾਂ ਦੇ ਆਧਾਰ ਉੱਤੇ ਚੱਲਦੇ ਰਹੇ ਹਨ। ਇਹੋ ਜਿਹੀਆਂ ਪਰੰਪਰਾਵਾਂ ਹਰ ਧਰਮ ਦੇ ਪੀਰ, ਪੈਗੰਬਰ ਜਾਂ ਅਵਤਾਰਾਂ ਜਾਂ ਗੁਰੂਆਂ ਦੁਆਰਾ ਨਹੀਂ ਬਣਾਈਆਂ ਗਈਆਂ, ਸਿਰਫ ਧਰਮ ਦੇ ਠੇਕੇਦਾਰਾਂ ਦੁਆਰਾ ਸਦੀਆਂ ਤੋਂ ਚਲਾਈਆਂ ਜਾ ਰਹੀਆਂ ਹਨ ਤੇ ਇਹ ਲੋਕ ਉਸ ਕੰਮ ਵਿੱਚ ਬੜੀ ਖੂਬਸੂਰਤੀ ਨਾਲ ਸਫਲ ਹੋ ਰਹੇ ਹਨ ਅਤੇ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਹਨ। ਧਰਮ ਦੇ ਨਾਮ ਉੱਪਰ ਸ਼ੋਸ਼ਣ ਕਰਨਾ ਮੇਰਾ ਖਿਆਲ ਹੈ ਕਿ ਇਹ ਸਭ ਤੋਂ ਵੱਧ ਖਤਰਨਾਕ ਹੈ ਤੇ ਲੋਕ ਵੀ ਆਪਣੇ ਆਪਣੇ ਧਰਮ ਦੇ ਨਾਮ ਉੱਪਰ ਸ਼ੋਸ਼ਣ ਕਰਵਾ ਕੇ ਖੁਸ਼ੀ ਮਹਿਸੂਸ ਕਰਦੇ ਹਨ। ਬੇਸਮਝ ਹਨ, ਕੁਝ ਹਾਸਲ ਨਹੀਂ ਹੋਣਾ, ਸਿਰਫ ਆਪਣਾ ਵਕਤ ਜਾਂ ਟਾਈਮ ਖਰਾਬ ਕਰ ਰਹੇ ਹਨ, ਜੋ ਕਿ ਹਰ ਆਦਮੀ ਜਾਣਦਾ ਹੈ ਕਿ ਵਕਤ ਬਹੁਤ ਕੀਮਤੀ ਹੁੰਦਾ ਹੈ, ਇੱਕ ਵਾਰੀ ਹੱਥੋਂ ਨਿਕਲ ਜਾਵੇ ਤਾਂ ਫਿਰ ਦੁਬਾਰਾ ਹੱਥ ਵਿੱਚ ਨਹੀਂ ਆਉਂਦਾ। ਅਰਦਾਸ ਦੀ ਗੱਲ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਕਰਨੀ ਹੈ, ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ ਤੇ ਕਿਉਂ ਕਰਨੀ ਹੈ, ਕੀ ਮੰਗਣਾ ਹੈ। ਅਰਦਾਸ ਕਰਕੇ ਕੁਝ ਮੰਗਣਾ ਹੈ ਜਾਂ ਨਹੀਂ, ਇੱਥੇ ਇਹ ਸਵਾਲ ਪੈਦਾ ਹੁੰਦਾ ਹੈ ਕਿ ਅਰਦਾਸ ਦਾ ਮਕਸਦ ਸਿਰਫ ਮੰਗਣਾ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਮੰਗਣ ਵਾਲੀ ਬੁੱਧੀ ਪਰਮਾਤਮਾ ਨੇ ਸਿਰਫ ਮਨੁੱਖ ਨੂੰ ਦਿੱਤੀ ਹੈ ਅਤੇ ਬਾਕੀ ਇੱਕ ਘੱਟ ਚੁਰਾਸੀ ਲੱਖ ਜੂਨਾਂ ਨੂੰ ਇਹ ਬੁੱਧੀ ਨਹੀਂ ਦਿੱਤੀ। ਇਹਨਾਂ ਵਿੱਚੋਂ ਸਿਰਫ ਬਬੀਹੇ ਨੇ ਪਰਮਾਤਮਾ ਕੋਲੋਂ ਆਪਣੇ ਵਾਸਤੇ ਮੀਂਹ ਦਾ ਪਾਣੀ ਮੰਗਿਆ ਸੀ, ਜਿਹੜਾ ਕਿ ਸਿਰਫ ਉਸ ਦੀ ਪਿਆਸ ਵਾਸਤੇ ਨਹੀਂ ਸੀ ਬਲਕਿ ਸਾਰੀ ਧਰਤੀ ਜਾਂ ਸ੍ਰਿਸ਼ਟੀ ਵਾਸਤੇ ਜ਼ਰੂਰੀ ਸੀ। ਇੱਥੇ ਇਹ ਵੀ ਸਿੱਧ ਹੁੰਦਾ ਹੈ ਕਿ ਮਨੁੱਖ ਨਾਲੋਂ ਇੱਕ ਜਾਨਵਰ ਚੰਗਾ ਹੈ, ਜਿਸ ਨੇ ਆਪਣੀ ਮੰਗ ਦੇ ਨਾਲ-ਨਾਲ ਪੂਰੀ ਸ੍ਰਿਸ਼ਟੀ ਜਾਂ ਸਰਬੱਤ ਦਾ ਭਲਾ ਵੀ ਕਰਵਾ ਦਿੱਤਾ। ਉਸ ਦੀ ਇਹ ਜਾਇਜ਼ ਮੰਗ ਸੀ ਜੋ ਕਿ ਪਰਮਾਤਮਾ ਨੇ ਮੰਨ ਲਈ। ਮੇਰਾ ਖਿਆਲ ਹੈ ਕਿ ਜੇਕਰ ਅੱਜ ਵੀ ਕੋਈ ਮਨੁੱਖ ਜਾਂ ਬਾਕੀ ਜੀਵ ਜੰਤੂ ਬਬੀਹੇ ਵਰਗੀ ਮੰਗ ਪਰਮਾਤਮਾ ਅੱਗੇ ਕਰੇਗਾ ਤਾਂ ਉਹ ਵੀ ਸੌ ਪਰਸੈਂਟ ਮੰਨ ਲਈ ਜਾਵੇਗੀ, ਕਦੇ ਵੀ ਵਿਅਰਥ ਨਹੀਂ ਜਾਵੇਗੀ। ਪਰ ਇਸ ਅਦਭੁਤ ਧਰਤੀ ਉੱਪਰ ਹਰ ਧਰਮ ਦੇ ਠੇਕੇਦਾਰ ਜਾਂ ਪੰਡਤ ਜਾਂ ਗਿਆਨੀ ਧਿਆਨੀ ਜਾਂ ਆਮ ਮਨੁੱਖ ਦੀਆਂ ਅਰਦਾਸਾਂ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਹਨ, ਉਸ ਬਾਰੇ ਮੈਂ ਜ਼ਿਕਰ ਕਰਨਾ ਚਾਹਾਂਗਾ। ਜਿਵੇਂ ਕਿ ਕਿਸੇ ਦੇ ਘਰ ਵਿੱਚ ਤਿੰਨ ਚਾਰ ਲੜਕੀਆਂ ਹੋ ਗਈਆਂ ਤਾਂ ਹੁਣ ਲੜਕਾ ਚਾਹੀਦਾ ਹੈ। ਫਿਰ ਲੜਕਾ ਪੜ੍ਹ ਲਿਖ ਕੇ ਅਫਸਰ ਜਾਂ ਕਾਰੋਬਾਰੀ ਬਣ ਜਾਵੇ। ਫਿਰ ਲੜਕੇ ਦੀ ਸ਼ਾਦੀ ਜਾਂ ਵਿਆਹ ਕਿਸੇ ਸੁੰਦਰ, ਸਮਝਦਾਰ ਤੇ ਪੜ੍ਹੀ ਲਿਖੀ ਲੜਕੀ ਨਾਲ ਹੋ ਜਾਵੇ ਜੋ ਸਾਰੇ ਘਰ ਵਾਲਿਆਂ ਦਾ ਮਾਣ ਸਨਮਾਨ ਕਰੇ। ਫਿਰ ਪੋਤਰਾ ਹੋ ਜਾਵੇ, ਪੀੜ੍ਹੀ ਚੱਲੇ, ਲੜਕੇ ਦਾ ਕਾਰੋਬਾਰ ਬਹੁਤ ਚੱਲੇ ਆਦਿ। ਲੜਕਾ ਕਾਰੋਬਾਰ ਜਾਂ ਅਫਸਰੀ ਕਰਦਿਆਂ ਕਿਸੇ ਦੀ ਜਾਇਦਾਦ ਹੜੱਪ ਲਵੇ ਜਾਂ ਕਿਸੇ ਦਾ ਕਤਲ ਕਰ ਦੇਵੇ ਜਾਂ ਫਿਰ ਮੁਕੱਦਮਾ ਚੱਲਦਾ ਹੋਵੇ ਤਾਂ ਮਾਪੇ ਅਰਦਾਸ ਕਰਨ ਕਿ ਸਾਡਾ ਲੜਕਾ ਬਰੀ ਹੋ ਜਾਵੇ, ਸਾਡੇ ਬੱਚਿਆਂ ਕੋਲ ਵੱਡੇ ਵੱਡੇ ਕਾਰੋਬਾਰ ਅਤੇ ਰਹਿਣ ਲਈ ਮਹਿਲ ਮਾੜੀਆਂ ਹੋਣ, ਨੌਕਰ ਚਾਕਰ ਅੱਗੇ ਪਿੱਛੇ ਜੀ ਜੀ ਕਰਦੇ ਫਿਰਦੇ ਹੋਣ, ਘਰ ਦੇ ਬਾਹਰ ਵਿਦੇਸ਼ੀ ਗੱਡੀਆਂ ਖੜ੍ਹੀਆਂ ਹੋਣ, ਜੇਕਰ ਘਰ ਵਿੱਚ ਬਿਮਾਰੀ ਜਾਂ ਪਰੇਸ਼ਾਨੀ ਆ ਗਈ ਹੈ ਉਹ ਸਭ ਜਲਦੀ ਜਲਦੀ ਠੀਕ ਹੋ ਜਾਵੇ, ਕਿਸੇ ਦਾ ਕੋਈ ਵਾਲ ਵਿੰਗਾ ਨਾ ਹੋਵੇ। ਇਹੋ ਜਿਹੀਆਂ ਅਰਦਾਸਾਂ ਕਰਦੇ ਹਨ। ਇਹੋ ਜਿਹੀਆਂ ਅਰਦਾਸਾਂ ਕਰਨ ਵਾਲਿਆਂ ਤੋਂ ਐਵੇਂ ਲੱਗਦਾ ਹੈ ਕਿ ਜਿਸ ਅੱਗੇ ਅਰਦਾਸ ਕਰ ਰਹੇ ਹਨ ਉਹ ਇਹਨਾਂ ਲੋਕਾਂ ਦਾ ਗੁਲਾਮ ਹੈ। ਅਰਦਾਸ ਨਾ ਮੰਨੀ ਤਾਂ ਪਤਾ ਨਹੀਂ ਉਸ ਦਾ ਕੀ ਹਾਲ ਕਰਨਗੇ, ਇਹ ਤਾਂ ਉਹੀ ਲੋਕ ਜਾਣਦੇ ਹਨ। ਹਰੇਕ ਮਨੁੱਖ ਦੀ ਅਰਦਾਸ ਵਿੱਚ ਸਿਰਫ ਤੇ ਸਿਰਫ ਵਸਤੂਆਂ, ਸ਼ਾਨੋ ਸ਼ੌਕਤ, ਤੰਦਰੁਸਤੀ ਜਾਂ ਫਿਰ ਦੂਸਰਿਆਂ ਦਾ ਬੁਰਾ ਮੰਗਣਾ, ਇਹੋ ਜਿਹੀ ਅਰਦਾਸ ਤੋਂ ਉੱਪਰ ਮਨੁੱਖ ਦੀ ਸੋਚ ਨਹੀਂ ਉੱਠ ਸਕੀ। ਇਹੋ ਜਿਹੀ ਸੋਚ ਉੱਪਰ ਇੱਕ ਛੋਟੀ ਜਿਹੀ ਸਾਖੀ ਹੈ। ਜਦੋਂ ਕਿਸੇ ਮਨੁੱਖ ਦੀ ਵਸਤੂਆਂ ਵਾਲੀ ਮੰਗ ਜਾਂ ਅਰਦਾਸ ਪੂਰੀ ਹੋ ਜਾਂਦੀ ਹੈ ਜਾਂ ਕਬੂਲ ਹੋ ਜਾਂਦੀ ਹੈ ਤਾਂ ਮਨੁੱਖ ਦੇ ਮਨ ਵਿੱਚ ਕੀ ਚੱਲਦਾ ਹੈ, ਉਸ ਬਾਰੇ ਖੁਲਾਸਾ ਹੋ ਜਾਵੇਗਾ। ਇੱਕ ਢਾਡੀ ਸੀ। ਢਾਡੀ ਦਾ ਮਤਲਬ ਇਹ ਹੁੰਦਾ ਹੈ ਜਿਹੜਾ ਮਨੁੱਖ ਸਿੰਘ, ਸੂਰਮੇ, ਬਹਾਦਰ, ਦਾਨੀ, ਉੱਚ ਕੋਟੀ ਦੇ ਮਹਾਨ ਲੋਕ ਜਿਨ੍ਹਾਂ ਨੇ ਸਮਾਜ ਵਾਸਤੇ ਜਾਂ ਆਪਣੇ ਦੇਸ਼ ਵਾਸਤੇ ਅੱਛੇ ਕੰਮ ਕੀਤੇ ਹੁੰਦੇ ਹਨ ਜਾਂ ਸਭ ਤੋਂ ਉੱਪਰ ਪਰਮ ਪਿਤਾ ਪਰਮਾਤਮਾ ਜੀ ਦੀ ਵਡਿਆਈ ਕਰਨ ਵਰਗੀਆਂ ਸਿਫਤਾਂ ਵਾਸਤੇ ਪਰੋਏ ਹੋਏ ਮਨ ਨੂੰ ਲੁਭਾਉਣ ਵਾਲੇ ਸ਼ਬਦਾਂ ਦੀ ਮਾਲਾ ਪਰੋ ਕੇ ਪੇਸ਼ ਕਰਨਾ ਜਾਂ ਪਿਆਰ ਵਿੱਚ ਭਿੱਜ ਕੇ ਆਪਣੀਆਂ ਵਾਰਾਂ ਰਾਹੀਂ ਗਾਇਨ ਕਰਨਾ ਤੇ ਜਨਤਾ ਜਾਂ ਕਿਸੇ ਪੀਰ ਪੈਗੰਬਰ ਜਾਂ ਪਰਮਾਤਮਾ ਨੂੰ ਪ੍ਰਭਾਵਿਤ ਕਰਨਾ। ਇਹੋ ਜਿਹੇ ਮਨੁੱਖਾਂ ਨੂੰ ਢਾਡੀ ਦਾ ਨਾਮ ਦਿੱਤਾ ਗਿਆ ਹੈ। ਇਹੋ ਜਿਹੇ ਇੱਕ ਢਾਡੀ ਦੀ ਗਾਥਾ ਹੈ ਜਿਸ ਨੇ ਪਰਮਾਤਮਾ ਨੂੰ ਆਪਣੇ ਪਿਆਰੇ ਪਿਆਰੇ ਮਨਮੋਹਕ ਸ਼ਬਦਾਂ ਵਿੱਚ ਭਿੱਜ ਕੇ ਆਪਣੀਆਂ ਵਾਰਾਂ ਰਾਹੀਂ ਗਾਇਨ ਕਰਕੇ ਪਰਮਾਤਮਾ ਨੂੰ ਮਿਲਣ ਵਾਸਤੇ ਮਜਬੂਰ ਕਰ ਦਿੱਤਾ। ਫਿਰ ਇੱਕ ਦਿਨ ਉਹ ਚਮਤਕਾਰ ਹੋ ਗਿਆ ਤੇ ਪਰਮਾਤਮਾ ਕਿਸੇ ਭੇਸ ਵਿੱਚ ਉਸ ਢਾਡੀ ਨੂੰ ਮਿਲੇ ਤਾਂ ਕਹਿਣ ਲੱਗੇ ਕਿ ਤੁਸੀਂ ਸਾਡੇ ਮਹਿਲਾਂ ਵਿੱਚ ਆ ਜਾਣਾ, ਤੇ ਇਤਨਾ ਕਹਿ ਕਰ ਚਲੇ ਗਏ। ਫਿਰ ਢਾਡੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਝੂਮ ਝੂਮ ਕੇ ਉਛਲੇ ਕੁੱਦੇ ਤੇ ਨਾਲ ਨਾਲ ਆਪਣੇ ਮਨ ਵਿੱਚ ਮੰਗਣ ਵਾਲੀਆਂ ਵਸਤੂਆਂ ਦੀ ਲਿਸਟ ਵੀ ਤਿਆਰ ਕਰਦਾ ਜਾਵੇ। ਢਾਡੀ ਜਦੋਂ ਆਪਣੇ ਘਰ ਪਹੁੰਚਿਆ ਤਾਂ ਖੁਸ਼ੀ ਵਿੱਚ ਕੁਝ ਕਹਿ ਨਹੀਂ ਪਾ ਰਿਹਾ ਸੀ, ਪਰ ਖੁਸ਼ ਇੰਨਾ ਹੋ ਰਿਹਾ ਸੀ ਕਿ ਉਸ ਦੀ ਪਤਨੀ ਤੇ ਬੱਚੇ ਦੇਖ-ਦੇਖ ਕੇ ਹੈਰਾਨ ਹੋ ਰਹੇ ਸਨ।
ਕਿ ਸਾਡੇ ਪਤੀ ਜਾਂ ਸਾਡੇ ਬਾਪ ਨੂੰ ਅੱਜ ਕੀ ਹੋ ਗਿਆ ਹੈ। ਫਿਰ ਕੁਝ ਟਾਈਮ ਬਾਅਦ ਹੌਸਲਾ ਪਾ ਕਰ ਕਹਿਣ ਲੱਗਾ ਕਿ ਆ ਜਾਓ ਸਾਰੇ, ਮੇਰੇ ਕੋਲ ਬੈਠ ਜਾਓ, ਅੱਜ ਤੁਸੀਂ ਸਾਰੇ ਜੋ ਕੁਝ ਮੰਗੋਗੇ ਉਹ ਮਿਲ ਜਾਵੇਗਾ। ਇਹ ਸੁਣ ਕੇ ਪੂਰੇ ਪਰਿਵਾਰ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਪੂਰਾ ਦਿਨ ਤੇ ਪੂਰੀ ਰਾਤ ਪੂਰਾ ਪਰਿਵਾਰ ਸੁੱਤਾ ਨਹੀਂ ਤੇ ਕੀਮਤੀ ਕੀਮਤੀ ਵਸਤੂਆਂ ਦੀ ਲਿਸਟ ਬਣਾਉਣ ਵਿੱਚ ਰੁੱਝੇ ਰਹੇ, ਕਿਉਂਕਿ ਦੂਸਰੇ ਦਿਨ ਜਾਣਾ ਸੀ ਪਰਮਾਤਮਾ ਦੇ ਮਹਿਲ ਵਿੱਚ ਤੇ ਉਸ ਦੀ ਤਿਆਰੀ ਵਿੱਚ ਰੁੱਝੇ ਰਹੇ। ਇਸ ਤਰ੍ਹਾਂ ਦੂਸਰਾ ਦਿਨ ਆ ਗਿਆ ਪਰਮਾਤਮਾ ਦੇ ਮਹਿਲ ਜਾਣ ਦਾ ਤੇ ਸੱਜਰੇ ਸਵੇਰੇ ਉੱਠ ਕਰ ਪੂਰੇ ਪਰਿਵਾਰ ਨੇ ਇਸ਼ਨਾਨ ਕੀਤਾ ਤੇ ਸੋਹਣੇ ਸੋਹਣੇ ਕੱਪੜੇ ਪਹਿਨ ਕਰ ਸਾਰਾ ਪਰਿਵਾਰ ਸੱਜ ਕੇ ਸਵਾਰ ਹੋ ਸੱਜ ਸੰਵਰ ਗਿਆ। ਫਿਰ ਇੱਕ ਵੱਡੀ ਸਾਰੀ ਬੈਲਗਾੜੀ ਤਿਆਰ ਕੀਤੀ ਤੇ ਕੀਮਤੀ ਕੀਮਤੀ ਸਮਾਨਾਂ ਨਾਲ ਭਰੀ ਲੰਬੀ ਲਿਸਟ ਇੱਕ ਝੋਲੇ ਜਾਂ ਨਵੇਂ ਬੈਗ ਵਿੱਚ ਪਾ ਲਈ ਤੇ ਫਿਰ ਸਾਰਾ ਪਰਿਵਾਰ ਬੈਲਗਾੜੀ ਉੱਪਰ ਸਵਾਰ ਹੋ ਕੇ ਮਹਿਲ ਵੱਲ ਨੂੰ ਰਵਾਨਾ ਹੋ ਗਏ। ਮਹਿਲ ਪਹੁੰਚ ਕੇ ਢਾਡੀ ਸਾਹਿਬ ਕਹਿਣ ਲੱਗਾ ਕਿ ਮੈਂ ਮਹਿਲ ਦੇ ਅੰਦਰ ਜਾਂਦਾ ਹਾਂ, ਤਾਂ ਤੁਸੀਂ ਸਾਰੇ ਮੇਰੀ ਤੇ ਕੀਮਤੀ ਸਮਾਨ ਦੀ ਇੰਤਜ਼ਾਰ ਬਾਹਰ ਕਰੋ। ਢਾਡੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਚਾਵਾਂ ਚਾਵਾਂ ਵਿੱਚ ਜਦੋਂ ਢਾਡੀ ਮਹਿਲ ਦੇ ਦੁਆਰ ਉੱਪਰ ਪਹੁੰਚਿਆ ਤਾਂ ਅੰਦਰੋਂ ਇੱਕ ਅਦਭੁਤ ਆਵਾਜ਼ ਨਾਲ ਮਹਿਲ ਦੇ ਦੁਆਰ ਤੋਂ ਅੰਦਰ ਆਉਣ ਦੀ ਇਜਾਜ਼ਤ ਮਿਲੀ ਕਿ ਜੀ ਆਇਆਂ ਨੂੰ, ਅੰਦਰ ਲੰਘ ਆਓ। ਅਗਲੀ ਕਿਸ਼ਤ ਦਾ ਇੰਤਜ਼ਾਰ ਕਰਨਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।